ਮੁਕਾਬਲਾ ਚੱਲ ਰਿਹਾ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਵਾਹਿ ਖਾਲਸਾ, ਵਾਹਿ ਫਤਿਹ।
ਬਹੁਤ ਵਧੀਆ ਚੱਲਦਾ ਪਿਆ ਜੀ, ਬਹੁਤ ਸੰਗਤ ਦਾ ਮਤਲਬ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਸੰਗਤਾਂ ਕਾਫੀ ਗਰਾਊਂਡ ਦੇ ਉੱਤੇ ਪਿਆਰ ਕਰਦੀਆਂ ਪਈਆਂ ਜੀ।
ਮੁਕਾਬਲਾ ਕਿੰਦੇ ਚ ਦੇਖ ਰਹੇ ਹੋ, ਕਿੰਦੇ ਵਿੱਚ?
ਮੁਕਾਬਲਾ ਕਿਸੇ ਨਾਲ ਵੀ ਨਹੀਂ ਹੈਗਾ ਜੀ। ਇਹ ਪੰਥ ਨਾਲ ਟੱਕਰ ਲਾ ਬੈਠੇ ਆ ਤੇ ਪੰਥ ਨਾਲ ਕਦੀ ਕੋਈ ਮੁਕਾਬਲਾ ਕਰ ਨਹੀਂ ਸਕਿਆ ਤੇ ਨਾ ਕਿਸੇ ਨੇ ਕੀਤਾ ਅਜੇ ਤੱਕ।
ਲੇਕਿਨ ਇੱਕ ਆਵਾਜ਼ ਇਹ ਵੀ ਆ ਰਹੀ ਹੈ ਕਿ ਪੰਥ ਦੇ ਨਾਮ ਨਾਲ ਖਾਲਿਸਤਾਨ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਖਾਲਸਾ ਰਾਜ ਦੀ ਮੰਗ ਕਰਦੇ ਪਏ ਜੀ, ਉਹ ਕਰਦੇ ਵੀ ਆ ਤੇ ਕਰਦੇ ਰਹਾਂਗਾ ਰਹਾਂਗੇ ਵੀ ਅੱਗੇ ਵੀ ਜੀ।
ਕੀ ਲੱਗ ਰਿਹਾ ਅੱਗੋਂ?
ਚੜ੍ਹਦੀ ਕਲਾ ਜੀ, ਸਾਰਾ ਕੁਝ ਲੱਗਣਾ ਕੀ ਹੈ, ਚੜ੍ਹਦੀ ਕਲਾ 'ਚ ਕਿਰਪਾ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਦੀ।
ਆਮ ਆਦਮੀ ਪਾਰਟੀ ਜਿਹੜੀ ਹੈ ਉਹ ਬੜੇ ਵਾਅਦੇ ਕਰ ਰਹੀ ਹੈ ਕਿ ਅਸੀਂ ਪਹਿਲਾਂ ਵੀ ਵਿਕਾਸ ਕੀਤਾ, ਅੱਗੋਂ ਵੀ ਕਰਾਂਗੇ।
ਦੇਖੋ, ਤੁਹਾਡੇ ਸਾਹਮਣੇ ਹੀ ਹੈ ਵਿਕਾਸ, ਥਾਂ ਥਾਂ ਧਰਨਾ ਲੱਗਾ ਵਾ, ਇਹ ਟੀਚਰਾਂ ਦਾ ਧਰਨਾ ਲੱਗਾ ਵਾ, ਕਿਸਾਨਾਂ ਦਾ ਧਰਨਾ ਲੱਗਾ, ਮਜ਼ਦੂਰਾਂ ਦਾ ਧਰਨਾ ਲੱਗਾ, ਪੁਲਿਸ ਮੁਲਾਜ਼ਮਾਂ ਦਾ ਧਰਨਾ ਲੱਗਾ, ਹਰ ਥਾਂ ਧਰਨੇ ਲੱਗੇ। ਇਹ ਵਿਕਾਸ ਚਾਹੀਦਾ? ਇਹੋ ਜਿਹਾ ਵਿਕਾਸ ਨਹੀਂ ਪਸੰਦ ਕਰਦੇ ਵੀ ਜੀ ਆਪਾਂ, ਨਾ ਸਾਨੂੰ ਇਹੋ ਜਿਹਾ ਵਿਕਾਸ ਚਾਹੀਦਾ।
ਇਲਾਕਾ ਪੰਥਕ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਪੰਥਕ ਪਾਰਟੀ ਕਹਾਈ ਜਾਂਦੀ ਹੈ, ਉਹ ਵੀ ਕਹਿੰਦੇ ਕਿ ਅਸੀਂ ਪੰਥ ਲਈ ਬਹੁਤ ਕੁਝ ਕੀਤਾ ਹੈ, ਹੁਣ ਜਿੱਤਾਂਗੇ।
ਚਲੋ ਜੇ ਕਹਿੰਦੇ ਆ ਤੇ ਵੇਖ ਲੈਣਗੇ ਭਾਜੀ, ਗਿਆਰਾਂ ਤਰੀਕ ਨੂੰ VOTING ਪੈਣੀ ਹੈ, ਪਤਾ ਲੱਗ ਜਾਏਗਾ ਕਿਹਨੇ ਜਿੱਤਣਾ ਵਾ ਤੇ ਕਿਹਨੇ ਅੱਗੇ ਕਿਹੜਾ ਕੰਮ ਕਰਨਾ। ਪਹਿਲਾਂ ਸਰਕਾਰਾਂ ਉਹਨਾਂ ਦੀਆਂ ਵੀ ਰਹਿ ਚੁੱਕੀਆਂ ਵਾ ਤੇ ਉਹਨਾਂ ਨੇ ਵੀ ਜੋ ਕੀਤਾ ਥੱਲੇ ਗਰਾਊਂਡ ਤੇ ਪਤਾ ਲੱਗਦਾ ਹੀ ਪਿਆ ਸਾਰਿਆਂ ਨੂੰ। ਤੇ ਇਹ ਤੇ ਹੈ ਨਹੀਂ ਕਿ ਪਹਿਲਾਂ ਸਰਕਾਰ ਉਹਨਾਂ ਦੀ ਕਦੀ ਬਣੀ ਨਹੀਂ ਲਾਈਫ ਦੇ ਵਿੱਚ, ਹਨਾ। ਨਸ਼ਾ ਵੀ ਬਹੁਤ ਜ਼ਿਆਦਾ ਹਜੇ ਤੱਕ ਚੱਲਦਾ ਪਿਆ ਵਾ, ਬੇਰੁਜ਼ਗਾਰੀ ਦੀ ਸਮੱਸਿਆ ਬਹੁਤ ਜ਼ਿਆਦਾ, ਮੈਡੀਕਲ ਦੀ ਸੁਵਿਧਾ ਹਜੇ ਤੱਕ ਫ੍ਰੀ ਨਹੀਂ ਹੋਈਆਂ, ਜਿਹੜਾ ਕਿ ਆਪਾਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਸਿੱਖਾਂ ਨਾਲ ਹੋਇਆ ਕੀ ਧੱਕਾ ਹੀ ਹੁੰਦਾ ਹੈ ਵਾ। ਅੱਜ ਵੀ ਸਿੱਖ ਧਰਨੇ ਲਾਉਂਦੇ ਪਏ ਆ ਤੇ ਪਹਿਲਾਂ ਵੀ ਧਰਨੇ ਲਾਉਂਦੇ ਪਏ। ਕਿਤੇ ਨਾ ਕਿਤੇ ਸਾਡਾ ਮਤਲਬ ਰਾਹਾਂ ਨੂੰ ਖਾਲਸਾ ਰਾਜ ਚਾਹੀਦਾ ਹੁਣ ਸਾਨੂੰ ਜੀ, ਬਹੁਤ ਜ਼ਰੂਰੀ ਹੋ ਚੁੱਕਾ ਸਾਡੇ ਵਾਸਤੇ।
ਇੱਕ ਨਾ ਆਰੋਪ ਇਹ ਵੀ ਲੱਗ ਰਿਹਾ ਕਿ ਸੰਦੀਪ ਸਿੰਘ ਜੀ ਦੇ ਉੱਤੇ ਕਹੀਦਾ ਕਿ ਉਹਨਾਂ ਨੇ ਕਤਲ ਕੀਤੇ ਨੇ, ਉਹੋ ਜਿਹੇ ਉਹਨਾਂ ਦੇ ਭਰਾ ਨੂੰ ਅਸੀਂ ਵੋਟ ਕਿਉਂ ਪਾਵਾਂਗੇ? ਕੀ ਕਾਰਨ ਹੈ, ਤੁਸੀਂ ਕੀ ਸਮਝਦੇ ਹੋ?
ਦੇਖੋ, ਇੱਥੇ ਸਰਕਾਰਾਂ ਦਾ ਦੋਸ਼ ਹੈ ਜੀ, ਸੰਦੀਪ ਸਿੰਘ ਦਾ ਚ ਕੋਈ ਦੋਸ਼ ਨਹੀਂ ਹੈਗਾ, ਦੋਸ਼ ਸਰਕਾਰਾਂ ਉੱਤੇ ਚੜ੍ਹਦਾ ਜੀ। ਜਦੋਂ ਸੂਰੀ ਦੋ ਪਰਸੈਂਟ ਕਹਿ ਕੇ ਲਲਕਾਰਦਾ ਸੀ, ਉਦੋਂ ਸਰਕਾਰਾਂ ਨੂੰ ਨਹੀਂ ਪਤਾ ਸੀ? ਸਰਕਾਰਾਂ ਨੂੰ ਸਾਰਾ ਪਤਾ ਸੀ। ਜਦੋਂ ਸੰਤ ਗਿਆਨੀ ਜਰਨੈਲ ਸਿੰਘ ਦੇ ਪੁਤਲੇ ਫੂਕਦੇ ਛੇ ਜੂਨ, ਉਹਨਾਂ ਨੂੰ ਨਹੀਂ ਪਤਾ ਸੀ? ਸਾਡੇ ਹਰਮੰਦਰ ਸਾਹਿਬ ਬਾਰੇ ਟਿੱਪਣੀ ਕਰਦੇ ਪਏ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਪਿਆ? ਹਜੇ ਵੀ ਜਦੋਂ ਸੂਰੀ ਮਰਿਆ ਵਾ, ਹਨਾ, ਉਸ ਤੋਂ ਬਾਅਦ ਇੱਕ ਰਾਹੁਲ ਨਾਮ ਦੇ ਸ਼ਖਸ ਨੇ ਬਿਆਨ ਦਿੱਤਾ ਸੀ, ਮੈਂ ਸਿੱਖਾਂ ਨੂੰ ਘਰੋਂ ਕੱਢ ਕੱਢ ਕੇ ਵੱਢਾਂਗਾ। ਇਹ ਫਿਰ ਕੀ ਹੈ, ਦੋ ਪਰਸੈਂਟ ਹੈ ਕਿ ਸਾਰੇ ਸਿੱਖ ਉਹਨੇ ਲੈ ਕੇ ਆਉਣ ਦੇ ਵਿੱਚ? ਇਹ ਸਰਕਾਰਾਂ ਨੂੰ ਚਾਹੀਦਾ ਨੱਥ ਪਾ ਕੇ ਰੱਖਣ, ਸਿਕਿਉਰਿਟੀ ਇਹਨਾਂ ਦੀ ਘਟਾਉਣ। ਪਹਿਲੀ ਗੱਲ ਸਿਕਿਉਰਿਟੀ ਦੇਣਾ ਬਣਦਾ ਹੀ ਨਹੀਂ। ਜਦੋਂ ਸਿਕਿਉਰਿਟੀ ਦੇਣੀ ਬੰਦ ਕਰ ਦੋਗੇ, ਉਸ ਤੋਂ ਬਾਅਦ ਸਾਰਾ ਕੁਝ ਸਹੀ ਹੋ ਜਾਏਗਾ ਜੀ।
ਪੰਜਾਬ 'ਚ ਪੂਰੇ ਅਸੀਂ ਗੱਲ ਤਾਂ ਪੰਥ ਦੀ ਕਰਦੇ ਹਾਂ, ਲੇਕਿਨ ਸਰਕਾਰ ਬਣਾਉਣ ਲੱਗਿਆ ਅਸੀਂ ਬਣਾ ਨਹੀਂ ਪਾਉਂਦੇ। ਕੀ ਕਾਰਨ ਸਮਝਦੇ, ਕੀ ਕਾਰਨ ਮੰਨਦੇ?
ਬਣੇਗੀ ਜੀ, ਬਣੇਗੀ, ਹੁਣ ਡੈਫੀਨੇਟਲੀ ਬਣੇਗੀ। ਸਾਰਾ ਪੰਥ ਇਕਜੁੱਟ ਹੋ ਕੇ ਆ ਗਿਆ, ਸਾਰਾ ਇੱਕ ਨਿਸ਼ਾਨ ਸਾਹਿਬ ਥੱਲੇ ਆ ਗਿਆ ਪੰਥ, ਤੇ ਬਣੇਗੀ ਸਰਕਾਰ, ਬਹੁਤ ਜਲਦੀ ਬਣੇਗੀ। ਹੁਣ
ਅੱਛਾ, ਆਖਰੀ ਸਵਾਲ ਹੈ, ਦੋ ਹਜ਼ਾਰ ਸਤਾਈ 'ਚ ਕੀ ਲੱਗ ਰਿਹਾ ਜੀ?
ਪੱਚੀ ਪਹਿਲਾਂ ਇਹ ਕੰਪਲੀਟ ਕਰ ਲਈਏ, ਸਤਾਈ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਪਹਿਲਾਂ ਇਹ ਕੰਪਲੀਟ ਕਰ ਲਈਏ, ਮੈਦਾਨ ਫਤਿਹ ਕਰ ਲਈਏ, ਉਹਦੇ ਬਾਅਦ ਜ਼ਰੂਰ ਦੱਸਾਂਗੇ ਤੁਹਾਨੂੰ ਜੀ।
ਜੀ, ਬਹੁਤ ਮਿਹਰਬਾਨੀ।